ਇੱਕ ਪ੍ਰੇਮੀ ਸੀ, ਅੰਮ੍ਰਿਤ ਛਕਾਇਆ। ਉਹਨਾਂ ਦਿਨਾਂ 'ਚ ਮੈਂ ਕਾਫੀ ਧਿਆਨ ਰੱਖਦਾ ਹੁੰਦਾ ਵੀ ਇਹਨੇ ਅੰਮ੍ਰਿਤ ਛਕਿਆ, ਇਹਨੇ ਛਕਿਆ, ਫਿਰ ਮਿਲਦੇ ਵੀ ਰਹਿਣਾ ਵੀ ਕਿਤੇ ਗਿਰ ਨਾ ਜਾਣ, ਨਵੇਂ ਨਵੇਂ ਸੀਗੇ, ਵੀ ਇਹਨਾਂ ਦੀ ਮਦਦ ਵੀ ਰੱਖੀਏ, ਕੰਟੈਕਟਸ ਵੀ ਬਣਾ ਕੇ ਰੱਖੀਏ। ਉਹ ਮੈਨੂੰ ਮਿਲਿਆ, ਮੈਂ ਕਿਹਾ ਕੀ ਗੱਲ, ਢਿੱਲਾ ਜਿਹਾ ਲੱਗਦਾ ਕੁਛ, ਚੁੱਪ। ਮੈਂ ਕਿਹਾ ਕੀ ਗੱਲ, ਸ਼ਰਾਬ ਪੀ ਲਈ? ਕਹਿੰਦਾ ਹਾਂ ਜੀ। ਮੈਂ ਕਿਹਾ ਕਿਉਂ? ਕਹਿੰਦਾ ਜੀ ਗਲਤੀ ਹੋ ਗਈ। ਮੈਂ ਕਿਹਾ ਫੇਰ ਹੁਣ ਪੀ ਜਾਂਦਾ? ਕਹਿੰਦਾ ਇੱਕ ਵਾਰੀ ਪੀ ਲਈ, ਹੁਣ ਮੈਂ ਕਿਹਾ ਵੀ ਪੀ ਜਾਂਦੇ ਹਾਂ, ਇੱਕ ਵਾਰੀ ਪਾਪ ਕਰ ਲਿਆ ਕਿ ਬਹੁਤੇ ਕਰ ਲਏ। ਮੈਂ ਕਿਹਾ ਹੋਈ ਕਿਵੇਂ? ਉਹ ਵੀ ਮੈਨੂੰ ਦੱਸਦਾ, ਮੈਂ ਗਾਂਹ ਵਾਸਤੇ ਥੋੜ੍ਹਾ ਸਾਵਧਾਨ ਰਿਹਾ ਕਰੂੰ, ਹੋਰ ਸੰਗਤ ਨੂੰ ਦੱਸ ਦਿਆ ਕਰੂੰ ਵੀ ਐਂ ਆਦਮੀ ਗਿਰ ਜਾਂਦਾ। ਕਹਿੰਦਾ ਵਿਆਹ ਗਏ ਸੀਗੇ, ਵਿਆਹ ਗਏ ਤਾਂ ਮੈਂ ਤਾਂ ਬਚਾਂ ਵੀ ਇੱਥੇ ਮਾਸ ਖਾਂਦੇ ਨੇ, ਸ਼ਰਾਬ ਪੀਂਦੇ ਨੇ, ਤੇ ਮੈਂ ਆਪਣੇ ਮਨ 'ਚ ਕਰ ਲਿਆ ਵੀ ਆਪਾਂ ਚੱਲ ਕੇ ਸਬਜ਼ੀ ਲੈ ਲਾਂਗੇ ਤੇ ਆਪਣਾ ਪ੍ਰਸ਼ਾਦਾ ਅੱਡ ਕੱਢ ਕੇ ਖਾ ਲਾਂਗੇ, ਜੇ ਲੋਕ ਹੱਸਣਗੇ ਪਏ ਹੱਸੀ ਜਾਣ, ਕਿਉਂਕਿ ਐਸਾ ਰਿਵਾਜ ਹੁੰਦਾ। ਇੱਥੇ ਇੱਕ ਵਿਆਹ ਹੋਇਆ, ਉਹ ਜ਼ਬਰਦਸਤੀ ਮੰਗਣ ਵੀ ਅਸੀਂ ਤਾਂ ਮਾਸ ਦੀ ਰੋਟੀ ਲੈਣੀ ਹੈ ਤਾਂ ਜਨੇਤ ਆਊ ਸਾਡੀ, ਨਹੀਂ ਆਉਂਦੀ ਨਹੀਂ ਬਰਾਤ। ਇਹੋ ਜਿਹੇ ਮਾੜੇ ਕੰਮਾਂ 'ਚ ਆਪ ਵੀ ਕਰਨਾ ਤੇ ਦੂਸਰੇ ਨੂੰ ਵੀ ਮਜਬੂਰ ਕਰਨਾ। ਆਹ ਯੂਪੀ ਮੈਂ ਦੇਖਦਾ ਹੁੰਦਾ, ਉਹਨਾਂ ਨੇ ਕਹਿਣਾ ਵੀ ਇੰਨੀਆਂ ਸ਼ਰਾਬ ਦੀਆਂ ਬੋਤਲਾਂ ਲੈਣੀਆਂ ਤਾਂ ਅਸੀਂ ਆਵਾਂਗੇ, ਇੰਨੀ ਸ਼ਰਾਬ ਕੱਢ, ਡਰਮ ਦੋ ਕੱਢ, ਤਾਂ ਗੁਜ਼ਾਰਾ ਚੱਲੂ। ਉਹ ਦੂਸਰੇ ਨੂੰ ਵੀ ਮਜਬੂਰ ਕਰਦੇ ਨੇ ਤੇ ਆਪ ਵੀ ਗਲਤ ਕੰਮ ਕਰਦੇ। ਉਹ ਕਹਿਣ ਲੱਗਿਆ ਮੈਂ ਕਿ ਮੈਂ ਆਪਣਾ ਪ੍ਰਸ਼ਾਦਾ ਐਂ ਛਕ ਲੂੰ, ਚਲੋ ਇੱਕ ਪ੍ਰਸ਼ਾਦਾ ਹੈ ਛਕ ਕੇ ਆ ਜਾਂਗੇ, ਭਾਈਚਾਰਾ ਵੀ ਗੁੱਸੇ ਨਹੀਂ ਹੋਊ ਤੇ ਮੈਂ ਵੀ ਵਿਆਹ ਜਾਇਆ, ਮੇਰਾ ਵੀ ਨੁਕਸਾਨ ਨਹੀਂ। ਉਹ ਕਹਿੰਦਾ ਉੱਥੇ ਸਿੰਘ ਆ ਗਿਆ ਇੱਕ ਬਰਾਤ 'ਚ, ਨੀਲਾ ਉਹਦੇ ਸਾਫਾ ਬੰਨਿਆ, ਉੱਪਰ ਦੀ ਕਿਰਪਾਨ, ਮੇਰੇ ਤਾਂ ਕਹਿੰਦਾ ਹੇਠਾਂ ਦੀ ਸੀ। ਮੈਂ ਕਿਹਾ ਵੀ ਇਹਦੇ ਨਾਲ ਰਹਿੰਦੇ ਹਾਂ ਤੇ ਦੋ ਤਾਂ ਅਸੀਂ ਹੋ ਗਏ। ਕਹਿੰਦਾ ਮੈਨੂੰ ਬਾਹਰ ਨੂੰ ਲੈ ਗਿਆ, ਅਸੀਂ ਵੀ ਚਲੇ ਗਏ ਵੀ ਚਲੋ ਇਹ ਤਾਂ ਇੱਥੇ ਬੈਠੇ ਨੇ। ਕਹਿੰਦਾ ਗਾਂਹ ਜਦ ਅਸੀਂ ਇੱਕ ਖੂਹ 'ਤੇ ਗਏ ਟਿਊਬਵੈੱਲ 'ਤੇ, ਉਹ ਚੱਲਦਾ ਸੀ, ਪਾਣੀ ਕੋਲ ਸੀ, ਪਿਛਲੇ ਪਾਸੇ ਜਾ ਕੇ ਕੋਠੇ ਦੇ, ਕਹਿੰਦਾ ਲੈ ਵੀ ਆਹ ਕਰ, ਮੈਂ ਗਲਾਸ ਵੀ ਲਿਆਂਦਾ ਹੈ ਤੇ ਡੱਬ ਚੋਂ ਕਹਿੰਦਾ ਸ਼ਰਾਬ ਕੱਢ ਲਈ। ਕਹਿੰਦਾ ਮੈਂ ਕਿਹਾ ਆਹ ਕੀ ਗੱਲ, ਸਾਨੂੰ ਤਾਂ ਕਿਹਾ ਉਹਨਾਂ ਨੇ ਵੀ ਸ਼ਰਾਬ ਨਹੀਂ ਪੀਣੀ, ਮਾਸ ਨਹੀਂ ਖਾਣਾ। ਕਹਿੰਦਾ ਤੂੰ ਮੇਰੇ ਤੇ ਬਹੁਤਾ ਹੀ ਬੜਾ ਸਿੰਘ ਆ ਗਿਆ, ਮੈਂ ਤਾਂ ਪੰਦਰਾਂ ਸਾਲ ਦਾ ਸਿੰਘ ਹਾਂ। ਕਹਿੰਦਾ ਇਹਦੇ 'ਚ ਦੱਸ ਮੈਨੂੰ ਕੀ ਨੁਕਸ ਹੈ। ਕਿੱਕਰ ਦਾ ਸਾਕਾ ਹੈ ਕਹਿੰਦਾ। ਉਹ ਕਹਿੰਦਾ ਵੀ ਇਹਦੇ 'ਚ ਪਾ ਕੇ ਪਹਿਲਾਂ ਤਾਂ ਇਹਨੂੰ ਉਠਾਲਿਆ ਹੈ, ਗੰਦਾ ਪਾਣੀ ਹੈ, ਕਹਿੰਦਾ ਉਹਨੂੰ ਡਿਸਟਿਲ ਕੀਤਾ, ਕਹਿੰਦਾ ਅਤਰ ਉਹ ਨਹੀਂ ਕਰਦੇ ਹੈਗੇ, ਅਰਕ ਨਹੀਂ ਕੱਢਦੇ, ਸੌਂਫ ਦਾ ਅਰਕ ਕੱਢਦੇ ਨੇ, ਹੋਰ ਅਰਕ ਕੱਢਦੇ ਨੇ, ਕਹਿੰਦੇ ਆ ਅੰਗੂਰਾਂ ਦਾ ਅਰਕ ਕੱਢਦੇ ਨੇ, ਅਰਕ ਪੀਂਦੇ ਨਹੀਂ, ਡਾਕਟਰ ਦਿੰਦੇ ਨਹੀਂ। ਕਹਿੰਦਾ ਹਾਂ। ਕਹਿੰਦਾ ਫਿਰ ਅਰਕ ਕੱਢਿਆ ਹੋਇਆ ਹੋਰ ਹੈ ਕੀ, ਇਸਦਾ ਗਲ ਵੱਢਿਆ ਇਹਦੇ 'ਚ ਅਸੀਂ। ਕਹਿੰਦਾ ਮੈਨੂੰ ਪਿਲਾਤੀ।
ਜਦ ਪੀ ਲਈ, ਕਹਿੰਦਾ ਮੈਂ ਕਿਹਾ ਮਾਸ ਨਹੀਂ ਖਾਣਾ। ਕਹਿੰਦਾ ਲੈ ਆਪਾਂ ਸਿੰਘ ਹਾਂ, ਸ਼ੇਰ ਦੀ ਖੁਰਾਕ ਮਾਸ ਹੁੰਦੀ ਹੈ। ਕਹਿੰਦਾ ਉੱਥੇ ਮੈਂ ਸ਼ੇਰ ਬਣ ਗਿਆ। ਐਂ ਕਹਿੰਦਾ ਮੈਂ ਗਿਰਿਆ। ਮੈਂ ਕਿਹਾ ਮਹਾਰਾਜ ਕਹਿੰਦੇ ਨੇ ਬਈ ਸੰਗਤ ਨਾ ਕਰ ਭਾਈ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਵੇਰੋ ਝੁੱਲੇ ਉਹ ਚੀਰੀਏ ਸਾਖਤ ਸੰਗ ਨਾਏ। ਕਬੀਰ ਚਾਵਲ ਕਾਰਨੇ ਤੁਕੋ ਮੋਹਲੀ ਲਾਏ, ਸੰਗ ਕਸੰਗੀ ਬੈਸਤੇ ਤਬ ਪੂਛੇ ਧਰਮ ਰਾਏ। ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੇ ਨਿਰਵਾਹ, ਸਾਖਤ ਸੰਗ ਨਾ ਕੀਜੀਐ ਜਾਤੇ ਹੋਏ। ਗੁਰੂ ਮਹਾਰਾਜ ਕਹਿਣ ਲੱਗੇ ਜਿਹੜੇ ਭੁੱਲੇ ਹੋਏ ਲੋਕ ਨੇ ਉਹਨਾਂ ਨੂੰ ਕਿੰਨਾ ਹੀ ਉਪਦੇਸ਼ ਦੇ ਲਓ ਚੰਗੇ ਗੁਣ ਧਾਰਨ ਕਰਨ ਦਾ, ਕੁਛ ਕਰ ਲਓ, ਲੇਕਿਨ ਪਤਾ ਨਹੀਂ ਉਹਨਾਂ ਦੇ ਅੰਦਰ ਕੀ ਕੂੜ ਕਬਾੜ ਭਰਿਆ ਹੋਇਆ ਹੈ ਤੇ ਉਹਨੂੰ ਅੰਮ੍ਰਿਤ ਬਚਨ ਨਾਮ ਦਾ ਰਸ ਚੰਗਾ ਨਹੀਂ ਲੱਗਦਾ ਤੇ ਜਿਹੜੀ ਵਿਸ਼ੇ ਵਿਕਾਰਾਂ ਦੀ ਵਿਓਹ ਹੈ ਉਸ ਨੂੰ ਖੁਸ਼ ਹੋ ਕੇ ਖਾਂਦੇ ਪੀਂਦੇ ਨੇ। ਅੰਮ੍ਰਿਤ ਕੌੜਾ ਜੀ ਵਿਖਿਆ ਮਿੱਠੀ ਵਿਖਿਆ ਮਿੱਠੀ, ਅੰਮ੍ਰਿਤ ਕੌੜਾ ਓ ਵਿਖਿਆ ਮਿੱਠੀ ਵਿਖਿਆ ਮਿੱਠੀ, ਅੰਮ੍ਰਿਤ ਕੌੜਾ ਓ ਵਿਖਿਆ ਮਿੱਠੀ ਵਿਖਿਆ ਮਿੱਠੀ, ਅੰਮ੍ਰਿਤ ਕੌੜਾ ਜੀ ਵਿਖਿਆ ਮਿੱਠੀ ਵਿਖਿਆ ਮਿੱਠੀ। ਸਾਕਤ ਕੀ ਵਿਦ ਨੈਨੋ ਡੀਠੀ, ਸਾਕਤ ਕੀ ਵਿਦ ਨੈਨੋ ਡੀਠੀ, ਸਾਕਤ ਕੀ ਵਿਦ ਨੈਨੋ ਡੀਠੀ, ਸਾਕਤ ਕੀ ਵਿਦ ਨੈਨੋ ਡੀਠੀ। ਅੰਮ੍ਰਿਤ ਕੌੜਾ ਓ ਵਿਖਿਆ ਮਿੱਠੀ ਵਿਖਿਆ।